ਮੇਰਾ ਮਾਨ ਦੱਸ ਕੀ ਹੈ? ਮੇਰੀ ਸੁਣ ਲੈ, ਰੱਬ ਵਰਗਾ ਬੰਦਾ ਤੈਨੂੰ। ਅਰੇ ਰੁਕਦਾ ਯਾਰ ਇੱਕ ਮਿੰਟ।
ਨਾੜਾਂ ਦੇਖੀ, ਨਾੜਾਂ ਲੈ ਦੁੱਧ ਹੈ ਹੁਣ ਵੀ 12 ਕਿਲੋ ਆਰਾਮ ਨਾਲ,
ਆਲੇ ਤੂੰ ਛੱਡ ਲੈ। ਉਹ ਛੱਡ, ਉਹ ਛੱਡ, ਉਹ ਯਾਰ ਮੈਂ ਦੱਸ ਕੇ ਹਟਣਾ, ਛੱਡ ਦੇ ਤੂੰ।
ਝੋਟੀ ਦੁੱਧ ਵਾਲੀ ਆ।
ਉਹ ਯਾਰ ਰੁਪਈਆ ਸਾਡੀ ਮੁੜ ਕੇ ਕਹਿੰਦੇ ਤੈਨੂੰ ਗੱਲ ਹੁਣ।
12 ਕਿਲੋ ਦੁੱਧ।
ਨਹੀਂ ਮੇਰੀ ਗੱਲ ਤਾਂ ਯਾਰ ਮੁੜ ਕੇ ਕਹਿੰਦੇ ਹੀ ਨਹੀਂ। ਆਲੇ ਇੱਕ ਮਿੰਟ, ਉਹ ਛੱਡ ਦੇ ਯਾਰ, 60 ਦੱਸ ਕੇ ਨਹੀਂ ਬਾਈ ਜਿੱਥੇ। ਉਹ ਛੱਡ ਦੇ ਯਾਰ। ਨਾ ਨਾ, ਉਹ ਉਹਦਾ ਬਸ ਮੇਰੀ ਸੁਣ ਪੱਪੀ ਯਾਰ, ਸੁਣ ਲਾ ਗੱਲ। ਉਹ ਯਾਰ ਹੁਣ ਮੈਂ ਗਲਤ।
ਦੋਸਤੋ, ਤੁਹਾਨੂੰ ਇੱਕ ਤੋਕੜ ਗੱਭਣ ਆਪਾਂ ਮੱਝ ਤੋਰ ਕੇ ਦਿਖਾਉਣੇ ਹੈਗੇ। ਪਹਿਲਾਂ ਤੁਸੀਂ ਤੁਰਦੇ ਨੂੰ ਚੈੱਕ ਕਰ ਲਿਓ। ਡਿਟੇਲ ਆਪਾਂ ਬਾਈ ਤੋਂ ਲੈ ਕੇ ਦੇਵਾਂ ਸਾਰੀ। ਤੇ ਮਗਰ ਕੱਟੀ ਆ, ਤੁਸੀਂ ਦੇਖ ਸਕਦੇ ਹੋ ਨਾ। ਜੇ ਕਿਸੇ ਭਰਾ ਨੇ ਲੈਣੀ ਹੋਈ, ਸੰਪਰਕ ਨੰਬਰ ਲੈ ਲਿਆ। ਪਹਿਲਾਂ ਆਪਾਂ ਡਿਟੇਲ ਲਵਾਂ ਸਾਰੀ ਵੀ ਕਿੰਨਾ ਕਿੰਨਾ ਦੁੱਧ ਹੈਗਾ, ਕਿੰਨੇ ਚਿਰ ਦੀ ਗੱਭਣਾ, ਸਾਰੀ ਤੁਹਾਨੂੰ ਡਿਟੇਲ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ, ਤੁਸੀਂ ਦੇਖ ਸਕਦੇ ਹੋਗੇ। ਥਣ ਹਵਾਨੇ ਦੀ ਬਹੁਤ ਸੋਹਣੀ ਹੈਗੀ, ਜਮਾ ਪੂਰਾ ਵਧੀਆ ਗੈਪ ਹੈਗਾ। ਤੋਰੀ ਬਾਈ ਐ ਨੂੰ ਹੋਰ ਮਾੜੀ ਜੀ। ਥਣਾ ਥੁਣਾ ਦਾ ਗੈਪ ਪੂਰਾ ਫੁੱਲ ਹੈਗਾ ਜਮਾ, ਤੇ ਚੰਗੀ ਆ, ਦੁੱਧ ਨੂੰ ਚੰਗੀ ਲੱਗਦੀ ਆ ਮੱਝ। ਬਾਕੀ ਬਾਈ ਨਾਲ ਕਰਦੇ ਆ ਗੱਲਬਾਤ। ਤੁਸੀਂ ਬੈਕ ਸਾਈਡ ਤੋਂ ਜਿਹੜਾ ਥਣ ਹਵਾਨਾ ਦੇਖ ਸਕਦੇ ਹੋ ਹਨਾ, ਥਣਾ ਦਾ ਗੈਪ ਵੀ ਪੂਰਾ, ਚਾਰੇ ਥਣਾ ਇੱਕੋ ਜਿਹਾ ਜਮਾ। ਬਾਕੀ ਬਾਈ ਨਾਲ ਕਰਦੇ ਆ ਗੱਲਬਾਤ ਵੀ ਕਿੰਨੇ ਚਿਰ ਦੀ ਗੱਭਣਾ, ਕੀ ਮਾਲ ਮੁੱਲ ਕਰਦਾ, ਕਿੰਨੇ ਦਊਗਾ। ਫੋਨ ਨੰਬਰ ਵੀ ਲੈ ਕੇ ਤੇ ਮੈਂ ਤੁਹਾਨੂੰ ਸਾਰੀ ਗੱਲਬਾਤ ਕਰਦੇ ਆ।
ਅਸੀਂ ਕਰਾਈ ਆ ਪਿੰਡ ਉੱਤੇ ਤੇਰਾ ਪਿੰਡ ਉੱਭਾ।
ਬਾਬਾ, ਕਿਹੜਾ ਪਿੰਡ ਆ ਆਪਣਾ? ਉੱਬੇ ਤੋਂ ਆ, ਫਿਰ ਤਾਂ ਗੁਆਂਢੀ ਪਿੰਡ ਤੋਂ ਹੀ ਆ ਜਮਾ।
ਹਾਂ,
ਠੀਕ ਆ। ਤੇ ਕਿੰਨੇ ਸੂਈ ਸੂਈ ਹੋਈ ਆ ਮੱਝ?
ਤੀਜੇ
ਤੀਜੇ। ਠੀਕ ਆ। ਤੇ ਗੱਭਣ ਕਿੰਨੇ ਚਿਰ ਦੀ ਆ?
2.75 ਮਹੀਨੇ ਦੀ ਅਵਤਾਰ ਦੀ ਚੈੱਕ ਕਰੀ ਹੋਈ ਆ।
ਠੀਕ ਆ, ਚੈੱਕ ਕਰੀ ਹੋਈ ਆ, ਚੈੱਕ ਪਾਸ ਆ।
ਹਾਂ, ਅਵਤਾਰ ਦੀ।
ਠੀਕ ਆ, ਠੀਕ ਆ। ਤੇ ਦੁੱਧ ਕਿੰਨਾ ਗਾ ਬਾਬੇ?
ਦੁੱਧ 11 ਲੀਟਰ ਆ ਮੌਜ ਨਾਲ।
11 ਲੀਟਰ ਹੈਗਾ ਗਾ।
ਹਾਂ, 4 ਮਹੀਨਿਆਂ ਦੀ ਸੂਈ ਆ।
ਠੀਕ, ਮੁੱਲ ਕੀ ਕਰਤਾ?
75।
75,000। ਠੀਕ ਆ। ਲੈ ਵੀ ਮੁੱਲ ਬਾਬਾ 75,000 ਕਰਦਾਗਾ, 11 ਲੀਟਰ ਬਾਬਾ ਕਹਿੰਦਾ ਦੁੱਧ ਹੈਗਾ। ਤੁਸੀਂ ਥਣ ਹਵਾਨਾ ਜਿਹੜਾ ਸਾਈਡ ਤੋਂ ਦੇਖ ਸਕਦੇ ਹੋ ਮੱਝ ਦਾ। ਬਾਕੀ ਇਹਦੇ ਦੁੱਧ ਥਣ ਹਵਾਨੇ ਤੋਂ ਲੱਗਦੀ ਆ ਵੀ ਦੁੱਧ ਵਾਲੀ ਹੈਗੀ ਆ ਮੱਝ। ਬਾਕੀ ਦੇ ਮਗਰ ਕੱਟੀ ਆ, ਇਹ ਆਹ ਕੱਟੀ ਆ, ਤੁਸੀਂ ਦੇਖ ਸਕਦੇ ਹੋ, ਪਿੰਡ ਉੱਭਾ ਗਾ। ਦੇਖੋ ਤੁਸੀਂ ਮੱਝ, ਮੱਝ ਚੰਗੀ ਹੈਗੀ, ਚੰਗੇ ਦੁੱਧ ਵਾਲੀ, ਤੀਜੇ ਸੂਏ ਜਿਹੜੀ ਸੂਈ ਹੋਈ ਹੈਗੀ। ਤੇ ਬੈਕ ਸਾਈਡ ਤੋਂ ਤੁਸੀਂ ਜਿਹੜਾ ਆਰਡਰ, ਬਾਬਾ ਨੰਬਰ ਆ ਬੋਲੀ ਤੇਰਾ
ਮੈਂ ਉਹਨੂੰ ਦੱਸਣਾ ਹੁੰਦਾ, ਮੈਂ ਤਾਂ ਅਨਪੜ੍ਹ ਬੰਦਾ, ਲੰਬਰ ਵਾਲਾ ਹੈ ਨਹੀਂ ਮੈਂ ਤਾਂ।
ਨੰਬਰ ਆ ਦੇਖ, ਨੰਬਰ ਕਿੰਨਾ ਬਾਈ ਆਪਣਾ?
6258 ਬਾਈ, 26998,
62849 26998 ਇਹ ਨੰਬਰ ਆ ਬਾਈਆਂ ਦਾ, ਤੁਸੀਂ ਸੰਪਰਕ ਜਿਹੜਾ ਕਰ ਸਕਦੇ ਹੋ।
26998।
ਮੱਝ ਲੈਣੀ ਆ, ਤੋਕੜ ਗੱਭਣ ਮੱਝ ਆ ਗਈ। ਬਾਕੀ ਆ ਜਾਓ ਮੰਡੀ ਦਾ ਆਪਾਂ ਤੁਹਾਨੂੰ ਹੋਰ ਅੱਗੇ ਮਾਹੌਲ ਦਿਖਾਉਣਾ ਜਿਹੜਾ। ਮੰਡੀ ਜਿਹੜੀ ਅੱਜ ਭਰੀ ਆ, ਮੰਡੀ ਮਾਨਸਾ ਥੋੜ੍ਹੀ ਜਿਹੀ ਘੱਟ ਭਰੀ ਹੋਈ ਹੈਗੀ। ਬਾਕੀ ਦੇ ਜਾਇਜ਼ ਰੇਟ ਦੇ ਅੱਜ ਪਸ਼ੂ ਪਹੁੰਚੇ ਹੋਇਆ। ਬਾਕੀ ਬਣੇ ਰਹੋ ਲਾਸਟ ਤੱਕ। ਜਿਹੜੇ ਭਰਾ ਚੈਨਲ ਤੇ ਪਹਿਲੀ ਵਾਰ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਤੇ ਆਜੋ ਫਿਰ ਵੀਡੀਓ ਅੱਗੇ ਆਪਾਂ ਤੁਹਾਨੂੰ ਹੋਰ ਮੱਝਾਂ ਤੋਰ ਕੇ ਫਿਰ ਕੇ ਦਿਖਾਉਣੇ ਜਿਹੜੀਆਂ ਇੱਥੇ ਮੱਝਾਂ ਪਹੁੰਚੀਆਂ ਹੋਈਆਂ, ਦੇਖ ਸਕਦੇ ਹੋ ਤੁਸੀਂ ਹਨਾ।
ਮੱਝਾਂ ਜਿਹੜੀਆਂ ਚੰਗੀਆਂ ਪਹੁੰਚੀਆਂ ਗਈਆਂ, ਚੰਗੇ ਰੇਟ ਦੀਆਂ, ਸਸਤੇ ਰੇਟ ਦੀਆਂ ਮਿਲ ਜਾਣਗੀਆਂ ਤੁਹਾਨੂੰ ਮੱਝਾਂ ਮੰਡੀ ਤੇ। ਜੇ ਤੁਸੀਂ ਵਿਜ਼ਿਟ ਕਰੋ, ਘੱਟ ਰੇਟ ਦੇ ਪਸ਼ੂ ਜਿਹੜੇ ਇਸੇ ਮੰਡੀ ਤੋਂ ਮਿਲਣਗੇ ਤੁਹਾਨੂੰ। ਹੋਰ ਮੰਡੀਆਂ ਤੇ ਜਿਹੜੇ ਚੰਗੇ ਪਸ਼ੂ ਵੱਧ ਆਉਂਦੇ ਹੈਗੇ ਤੇ ਚੰਗੇ ਰੇਟ ਦੇ ਹੁੰਦੇ ਹੈਗੇ, ਆਹ ਮੰਡੀ ਤੇ ਤੁਹਾਨੂੰ ਘੱਟ ਰੇਟ ਦੇ ਜਿਹੜੇ ਪਸ਼ੂ ਇੱਥੋਂ ਮਿਲਣਗੇ। ਆਜੋ ਫਿਰ, ਬਣੇ ਰਹੋ ਲਾਸਟ ਤੱਕ, ਦੇਖਿਓ ਵੀਡੀਓ ਨੂੰ, ਆਜੋ। ਲੈ ਵੀ ਤੁਹਾਨੂੰ ਇੱਕ ਗਾਂ ਦਿਖਾਉਣੇ ਆਪਾਂ ਤੋਰ ਕੇ ਬਾਈਆਂ ਦੀ ਹਨਾ, ਚੰਗੇ ਦੁੱਧ ਵਾਲੀ ਹੈਗੀ। ਬਾਕੀ ਡਿਟੇਲ ਆਪਾਂ ਬਾਈ ਤੋਂ ਲੈ ਦਾਂਗੇ ਤੁਹਾਨੂੰ ਸਾਰੇ ਵੀ ਕੀ ਮਾਲ ਮੁੱਲ ਕਰਦਾ। ਥਣ ਹਵਾਨਾ ਜਿਹੜਾ ਗਾਂ ਦਾ ਬਹੁਤ ਸੋਹਣਾ ਲੱਗਿਆ ਹੋਇਆ ਹੈਗਾ, ਚੰਗੇ ਦੁੱਧ ਵਾਲੀ ਆ। ਵਿੱਚ ਭਰਾ ਬਹੁਤ ਕਹਿੰਦੇ ਵੀ ਹਨਾ ਗਾਈਆਂ ਦੀ ਵੀਡੀਓ ਕਰਿਆ ਕਰੋ, ਤੇ ਅੱਜ ਤੁਹਾਨੂੰ ਆਪਾਂ ਚੰਗੇ ਦੁੱਧ ਵਾਲੀ ਗਾਂ ਤੋਂ ਦਿਖਾਉਣੇ ਤੋਰ ਕੇ। ਬਾਕੀ ਦੇ ਬਾਈ ਨੂੰ ਬੰਨ੍ਹ ਦਿੰਦੇ। ਥਣ ਹਵਾਨਾ ਜਿਹੜਾ ਦੇਖ ਸਕਦੇ ਤੁਸੀਂ, ਚੰਗਾ ਗਾ ਲੱਗਿਆ ਹੋਇਆ। ਬਾਕੀ ਆਜੋ ਬਾਈ ਨਾਲ ਆਪਾਂ ਕਰਦੇ ਹਾਂ ਗੱਲਬਾਤ ਤੇ ਡਿਟੇਲ ਲੈ ਕੇ ਦੇਣਾ ਤੁਹਾਨੂੰ ਵੀ ਕੀ ਮਾਲ ਮੁੱਲ ਕਰਦਾ, ਕਿੰਨਾ ਦੁੱਧ ਆ, ਕਿੰਨਵੇਂ ਸੂਏ ਜਿਹੜੀ ਸੂਈ ਹੋਈ ਆ। ਆਹ ਬਾਬੇ ਦੀ ਗਾਂ ਗਈ, ਇਹਦੇ ਨਾਲ ਕਰਾਂਗੇ ਗੱਲਬਾਤ ਆਪਾਂ। ਬਾਬਾ ਕਿਹੜਾ ਪਿੰਡ ਹੈਗਾ?
ਅੱਕਾਂ ਵਾਲੀ।
ਅੱਕਾਂ ਵਾਲੀ, ਜ਼ਿਲ੍ਹਾ mansa.
mansa.
ਠੀਕ ਆ। ਆਪਣੀ ਕਿੰਨਵੇਂ ਸੂਏ ਸੂਈ ਆ ਗਾਂ ਇਹ?
ਇਹ ਤੀਜੇ ਸੂਏ।
ਤੀਜੇ ਸੂਏ, ਠੀਕ ਆ। ਤੇ ਦੁੱਧ ਦੀ ਗੱਲ ਕਰੀਏ ਬਾਬਾ ਕਿੰਨਾ ਗਾ?
17 ਕਿਲੋ।
17 ਕਿਲੋ ਜਮਾ ਕੰਡੇ ਵਾਲਾ, ਤਸੱਲੀ ਵਾਲਾ।
ਹਾਂਜੀ।
ਠੀਕ ਆ। ਤੇ ਬੱਚਾ ਕੀ ਹੈ ਮਗਰ?
ਉਹ ਬੱਚਾ ਹੀ ਖੜਾ।
ਠੀਕ ਆ, ਠੀਕ ਆ। ਤੇ ਮੁੱਲ ਦੀ ਗੱਲ ਕਰੀਏ ਬਾਬਾ, ਮੁੱਲ ਕਿੰਨਾ ਰੱਖਤਾ ਇਹਦਾ ਤਾਂ?
ਮੁੱਲ ਹੁਣ 65,000 ਰੁਪਏ ਯਾਰ, ਕਿਉਂ ਹੁਣ ਸੱਟ ਕਿਹੜਾ ਵਾ ਉਹਨੇ ਪਈਆਂ।
ਠੀਕ ਆ, 65,000 ਆ।
ਹਾਂ।
ਤੇ ਠੀਕ ਆ, ਠੀਕ ਆ। ਦੁੱਧ ਜਮਾ ਤਸੱਲੀ ਵਾਲਾ 17 ਕਿਲੋ।
ਜਮਾ ਜਮਾ ਤਸੱਲੀ।
ਮੰਨ ਲਓ ਘਰੋਂ ਅਗਲਾ ਜੇ ਕਿਸੇ ਨੇ ਚੋ ਕੇ ਲਿਆਉਣੀ ਹੋਵੇ, 17 ਕਿਲੋ ਚਵਾ ਦੇਂਗੇ ਜਮਾ।
ਜਮਾ ਬਿਲਕੁਲ ਲਿਆ ਸਕਦਾ। ਹਾਂਜੀ ਹਾਂਜੀ।
ਠੀਕ ਆ, ਦੋ ਡੰਗ ਚਵਾ ਕੇ ਲਿਆ ਸਕਦਾ।
ਜਮਾ ਭਾਵੇਂ ਚਾਰ ਜੋਲੇ।
ਠੀਕ ਆ। ਲੈ ਵੀ ਬਾਬਾ ਕਹਿੰਦਾ ਭਲਾ ਚਾਰ ਡੰਗ ਦੁੱਧ ਚੋਲੇ, ਕਹਿੰਦਾ 17 ਕਿਲੋ ਤੇ 65,000 ਮੁੱਲ ਕਰਦਾ। ਨੰਬਰ ਬੋਲ ਦੇ ਬਾਬਾ ਤੇਰਾ।
62836 80540।
62837 80540।
ਹਾਂ।
ਮਾਨਤਾਨ ਹੋ ਜੂ ਮੌਕੇ ਤੇ ਘੱਟ ਵੱਧ?
ਹਾਂ ਜੀ, ਐਂ ਕਰ ਹਾਂ ਦੋ ਜੀ, ਕੋਈ ਗੱਲ
ਠੀਕ ਆ, ਠੀਕ ਆ। ਲੈ ਵੀ ਬਾਬਾ ਕਹਿੰਦਾ ਮਾਨਤਾਨ ਆਪਾਂ ਕਰ ਦਿਆਂਗੇ। 65,000 ਮੁੱਲ ਹੈਗਾ, ਤੀਜੇ ਸੂਏ ਸੂਈ ਹੋਈ ਆ, 17 ਕਿਲੋ ਦੁੱਧ ਤਸੱਲੀ ਨਾਲ ਆਪਾਂ ਬਾਬਾ ਕਹਿੰਦਾ ਚਵਾ ਕੇ ਦੇ ਦਿਆਂਗੇ। ਬਾਕੀ ਤੁਸੀਂ ਬਾਬੇ ਨਾਲ ਫੋਨ ਤੇ ਗੱਲਬਾਤ ਜਿਹੜੀ ਗਾਂ ਬਾਰੇ ਕਰਕੇ ਤਸੱਲੀ ਨਾਲ ਘਰੋਂ ਚੋ ਕੇ ਬਾਬਾ ਕਹਿੰਦਾ 17 ਕਿਲੋ ਲਿਆ ਸਕਦੇ ਹੋਗੇ। ਠੀਕ ਹੈ ਜੀ।
ਹਾਂ।
ਦੋਸਤੋ ਤੁਹਾਨੂੰ ਇੱਕ ਚੰਗੀ ਝੋਟੀ ਤੋਰ ਕੇ ਦਿਖਾਉਣੇ ਆਪਾਂ ਬਾਈਆਂ ਦੀ। ਦੇਖੋ ਤੁਸੀਂ ਥਣ ਹਵਾਨਾ ਖੜੀ ਦਾ ਚੈੱਕ ਆਊਟ ਕਰੋ, ਤੋਰੀਆਂ ਇਹਨੂੰ ਕਰਾਂ, ਕੱਦ ਕਾਠ ਵੀ ਚੰਗਾ ਗਾ। ਤੇ ਬਾਕੀ ਆਪਾਂ ਬਾਈਆਂ ਨੂੰ ਪੁੱਛਦੇ ਆ ਵੀ ਕੀ ਮਾਲ ਮੁੱਲ ਕਰਦੇ ਆ, ਕਿੰਨੇ ਦੁੱਧ ਵਾਲੀ ਆ ਹਨਾ। ਸਿੰਗਾ ਸੁੰਗਾ ਦੀ ਐ ਕੁੰਡੀ ਆ ਜਮਾ, ਕੱਦ ਕਾਠ ਵੀ ਚੰਗਾ ਗਾ ਝੋਟੀ ਦਾ। ਬਾਕੀ ਦੇ ਥਣ ਹਵਾਨਾ ਇਧਰੋਂ ਸਾਈਡ ਤੋਂ ਜਿਹੜਾ ਤੁਸੀਂ ਦੇਖ ਸਕਦੇ ਹੋ ਹਨਾ। ਬਾਕੀ ਪੁੱਛਾਂ ਬਾਈਆਂ ਤੋਂ ਵੀ ਮੁੱਲ ਕੀ ਕਰਦੇ ਆਗੇ, ਕਿੰਨਾ ਦੁੱਧ ਹੈਗਾ ਹਨਾ, ਕਿੱਥੋਂ ਤੱਕ ਦੇਣਗੇ, ਸਾਰੀ ਡਿਟੇਲ ਲੈ ਕੇ ਦੇਵਾਂਗੇ। ਕਿਹੜੀ ਜਗ੍ਹਾ ਤੋਂ ਆਇਆ ਭਰਾ, ਸਾਰੀ ਗੱਲਬਾਤ ਬਾਈਆਂ ਨਾਲ ਕਰਾਂਗੇ। ਪਹਿਲਾਂ ਤੁਸੀਂ ਤੁਰਦੀ ਨੂੰ ਚੈੱਕ ਆਊਟ ਕਰ ਲਿਓ। ਥਣ ਹਵਾਨਾ ਤੁਸੀਂ ਬੈਕ ਸਾਈਡ ਤੋਂ ਜਿਹੜਾ ਦੇਖ ਸਕਦੇ ਹੋਗੇ, ਤੁਰਦੀ ਨੂੰ ਚੈੱਕ ਕਰ ਲਿਓ। ਤਾਜੀ ਸੂਈ ਹੋਈ ਹੈਗੀ। ਪੁੱਛਾਂ ਬਾਈਆਂ ਤੋਂ ਵੀ ਕਿੰਨੇ ਕੁ ਦਿਨਾਂ ਦੀ ਸੂਈ ਹੈਗੀ ਤੇ ਦੇਖ ਸਕਦੇ ਹੋ ਤੁਸੀਂ। ਮੋੜ ਲਿਆ ਬਾਈ, ਮੋੜ ਲਿਆ ਜਾ।
ਕੱਦ ਕਾਠ ਵੀ ਚੰਗਾ, ਸਿੰਗਾਂ ਦੀ ਵੀ ਕੁੰਡੀ ਹੈਗੀ। ਬਾਕੀ ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ, ਡਿਟੇਲ ਲੈ ਕੇ ਦਿੰਦੇ ਹਾਂ ਤੁਹਾਨੂੰ ਵੀ ਕਿੰਨੇ ਦੁੱਧ ਵਾਲੀ ਹੈਗੀ, ਸਾਰੀ ਗੱਲਬਾਤ ਬਾਈਆਂ ਨਾਲ ਕਰਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕਿਹੜਾ ਪਿੰਡ ਆ ਬਾਈ ਦਾ?
ਚੱਠੇ ਵਾਲਾ ਜੀ, ਬਠਿੰਡਾ ਜੀ।
ਚੱਠੇ ਵਾਲਾ, ਜ਼ਿਲ੍ਹਾ ਬਠਿੰਡਾ। ਕੀ ਨਾਮ ਆ ਬਾਈ ਆਪਣਾ?
ਛਿੰਦਾ ਸਿੰਘ।
ਸਿੰਦਾ। ਸਿੰਦੇ ਬਾਈ, ਆਪਣੀ ਮੱਝ ਘਰ ਦੀ ਆ ਕਿ ਵਪਾਰ ਦਾ ਕੰਮ ਆ? ਘਰ ਦੀ ਆ। ਕਿੰਨਵੇਂ ਸੂਏ ਸੂਈ ਹੋਈ ਆ?
ਦੂਜਾ।
ਦੂਜੇ ਸੂਏ। ਕਹਿ ਕਿ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਤਾਂ ਮਹੀਨੇ ਦੇ ਨੇੜੇ ਹੋ ਗਈ।
ਮਹੀਨਾ ਹੋ ਗਿਆ ਸੂਈ ਨੂੰ। ਠੀਕ ਆ। ਤੇ ਦੁੱਧ ਅੱਧ ਦੀ ਗੱਲ ਕਰੀਏ ਬਾਈ, ਕਿੰਨਾ ਕੁ ਦੁੱਧ ਆ ਇਹ ਥੱਲੇ?
ਦੁੱਧ ਦੇ ਥੱਲੇ 13 ਲੀਟਰ ਜੀ।
13 ਕਿਲੋ। ਜਮਾ ਤਸੱਲੀ ਵਾਲਾ ਚਵਾ ਕੇ ਦੇ ਦੇਗਾ। ਬੱਚਾ ਕੀ ਆ ਮਗਰ?
ਕੱਟੀ ਹੈ।
ਮਗਰ ਕੱਟੀ ਆ। ਘਰ ਦੀ ਹੈਗੀ ਆਪਣੀ, ਦੂਜੇ ਸੂਏ ਸੂਈ ਦੱਸਿਆ। ਠੀਕ ਆ, ਠੀਕ ਆ। ਤੇ ਮੁੱਲ ਦੀ ਗੱਲ ਕਰੀਏ ਸਿੰਦੇ, ਮੁੱਲ ਕੀ ਕਰਤਾ?
ਮੁੱਲ ਇਹਦਾ 95,000,
95,000 ਆ। ਲੈਣ ਦੇਣ ਦੱਸ ਤੂੰ।
85,000।
85,000 ਦੀ। ਠੀਕ ਆ। ਲੈ ਵੀ ਹਾਂ ਨਾ ਬਾਈਆਂ ਦੀ 85,000 ਦੀ ਆ, ਮੁੱਲ 95,000 ਕਰਦੇ। ਘਰ ਦੀ ਮੱਝ ਆ, ਮਹੀਨਾ ਹੋ ਗਿਆ ਸੂਈ ਨੂੰ, 13 ਕਿਲੋ ਤਸੱਲੀ ਵਾਲਾ ਚਵਾ ਦੇਂਗਾ ਜਮਾ ਘਰੋਂ?
ਹਾਂਜੀ ਹਾਂਜੀ।
ਠੀਕ ਆ। ਲੈ ਬਾਈ ਕਹਿੰਦਾ 13 ਕਿਲੋ ਆਪਾਂ ਚਵਾ ਕੇ ਦੇ ਦਿਆਂਗੇ ਤੇ ਮਗਰ ਕੱਟੀ ਆ ਗਈ। ਬਾਕੀ ਨੰਬਰ ਬੋਲ ਦੇ ਸਿੰਦੇ ਆਪਣਾ।
94630 ਜੀ,
94630 35081।
35081 ਜੀ।
ਠੀਕ ਆ। ਪਿੰਡ ਚੱਠੇ ਵਾਲਾ?
ਚੱਠੇ ਵਾਲਾ ਜੀ।
ਚੱਠੇ ਵਾਲਾ, ਜ਼ਿਲ੍ਹਾ ਬਠਿੰਡਾ। ਲੈ ਵੀ 13 ਕਿਲੋ ਤਸੱਲੀ ਨਾਲ ਤੁਸੀਂ ਬਾਈ ਦੇ ਘਰੋਂ ਚਵਾ ਕੇ ਜਿਹੜਾ ਲਿਆ ਸਕਦੇ ਹੋ ਮੱਝ ਦਾ। ਦੂਜੇ ਸੂਏ ਸੂਈ ਹੋਈ ਆ ਝੋਟੀ, ਘਰ ਦੀ ਝੋਟੀ ਆ, ਮਗਰ ਕੱਟੀ ਆ ਗਈ। ਤੇ ਕਈ ਵਾਰੀ ਚਾਹਵਾਨ ਹੁੰਦੇ ਆ ਨਾ ਵੀਰ, ਬਹੁਤ ਭਰਾ ਪੁੱਛਦੇ ਆ ਵੀ ਯਾਰ ਘਰ ਦੀਆਂ ਮੱਝਾਂ ਹੋਣ, ਤਾਂ ਆਹ ਤੁਹਾਡੇ ਲਈ ਘਰ ਦੀ ਝੋਟੀ ਹੈਗੀ, ਦੂਜੇ ਸੂਏ ਸੂਈ ਹੋਈ ਆ। ਇੱਕ ਮਹੀਨਾ ਬਾਈ ਦੇ ਦੱਸਣ ਮੁਤਾਬਕ ਸੂਈ ਨੂੰ ਹੋ ਗਿਆ। ਬਾਕੀ ਤੁਸੀਂ ਤਸੱਲੀ ਕਰਕੇ ਬਾਈ ਦੇ ਘਰੋਂ ਸੰਪਰਕ ਕਰਕੇ ਜਿਹੜਾ ਲਿਆ ਸਕਦੇ ਹੋ। ਨੰਬਰ ਜਿਹੜਾ ਵੀਡੀਓ ਦੇ ਵਿੱਚ ਬੋਲਤਾ। ਆਜੋ ਫਿਰ ਅੱਗੇ ਆਪਾਂ ਤੁਹਾਨੂੰ ਹੋਰ ਪਸ਼ੂਆਂ ਦੀ ਡਿਟੇਲ ਲੈ ਕੇ ਦਿੰਦੇ ਆ, ਬਣੇ ਰਹੋ ਲਾਸਟ ਤੱਕ। ਆਜੋ ਵੀ ਦੋਸਤੋ, ਤੁਹਾਨੂੰ ਇੱਕ ਆਪਾਂ ਝੋਟੀ ਦਿਖਾਉਣੇ ਆਗੇ। ਪਹਿਲੇ ਸੂਏ ਸੂਈ ਆ ਬਾਈ? ਠੀਕ ਹੈ, ਪਹਿਲੇ ਸੂਏ ਦੀ ਝੋਟੀ ਹੈਗੀ। ਬਾਕੀ ਆਪਾਂ ਬਾਈ ਨਾਲ ਕਰਾਂਗੇ ਗੱਲਬਾਤ। ਥਣ ਹਵਾਨਾ ਜਿਹੜਾ ਇਧਰੋਂ ਸਾਈਡ ਤੋਂ ਦੇਖ ਸਕਦੇ ਹੋ, ਬਾਡੀ ਸਟਰਕਚਰ ਦੀ, ਬਾਡੀ ਬਣਤਰ ਦੀ ਚੰਗੀ ਆ ਝੋਟੀ, ਸਿੰਗਾਂ ਸੁੰਗਾਂ ਦੀ ਵੀ ਕੁੰਡੀ ਆ। ਬਾਕੀ ਬਾਈਆਂ ਨਾਲ ਆਪਾਂ ਕਰਦੇ ਹਾਂ ਗੱਲਬਾਤ ਵੀ ਕਿੰਨਾ ਦੁੱਧ ਆ, ਕੀ ਮਾਲ ਮੁੱਲ ਕਰਦਾ, ਕਿਹੜੀ ਜਗ੍ਹਾ ਤੋਂ ਆਇਆ, ਕਿੱਥੋਂ ਤੱਕ ਦੋ, ਸਾਰੀ ਡਿਟੇਲ ਤੁਹਾਨੂੰ ਲੈ ਕੇ ਦੇਵਾਂਗੇ ਆਪਾਂ। ਮੁੱਲ ਜਿਹੜੇ ਮੰਡੀ ਤੇ ਕਰਨੇ ਹੁੰਦੇ ਆ ਹਨਾ। ਬਾਕੀ ਪੁੱਛਦੇ ਆ ਬਾਈਆਂ ਨੂੰ ਵੀ ਕਿੱਥੋਂ ਤੱਕ ਦੇਣਗੇ। ਗੱਲਬਾਤ ਸਾਰੀ ਆਪਾਂ ਕਰਦੇ ਆਂ ਵੀ ਦੇਖ ਸਕਦੇ ਹੋ। ਪਹਿਲਾਂ ਤੁਹਾਨੂੰ ਆਪਾਂ ਸਾਈਡ ਤੋਂ ਇਧਰ ਥਣ ਹਵਾਨਾ ਜਿਹੜਾ ਦਿਖਾਉਂਦੇ ਆ ਬਾਡੀ ਬਣਤਰ ਦੀ, ਦੇਖ ਸਕਦੇ ਹੋ ਸਿੰਗਾਂ ਸੁੰਗਾਂ ਦੀ। ਬਾਈ ਕਿਹੜੀ ਜਗ੍ਹਾ ਤੋਂ ਆਏ ਆ?
ਬਾਈ ਕੁੱਲਰੀਆ ਦਾ।
ਹੈ ਕੁੱਲਰੀਆਂ ਤੋਂ, ਜ਼ਿਲ੍ਹਾ mansa ਹੀ ਆ।
ਕੁੱਲਰੀਆ। ਹਾਂਜੀ ਹਾਂ।
ਠੀਕ ਆ। ਕਿੰਨੇ ਸੂਈ ਸੂਈ ਦੱਸਿਆ ਇਹ?
ਪਹਿਲਣ।
ਪਹਿਲਣਾ। ਠੀਕ ਆ। ਕਹਿ ਕਿ ਦਿਨ ਹੋ ਗਏ ਬਾਈ ਸੂਈ ਨੂੰ?
ਕੋਈ ਬਣੇ ਬਈ 15 ਦਿਨ।
ਠੀਕ ਆ। ਕੱਟਾ ਮਗਰ?
ਕੱਟਾ।
ਠੀਕ ਆ, ਠੀਕ ਆ। ਮੁੱਲ ਕੀ ਕਰਤਾ ਬਾਈ ਇਹਦਾ?
1.10।
ਠੀਕ ਆ। ਦੁੱਧ ਕਿੰਨਾ ਗਾ?
ਦੁੱਧ ਹੈਗਾ 11 ਕਿੱਲੋ।
11 ਕਿਲੋ। ਠੀਕ ਆ। ਤੇ ਲੈਣ ਦੇਣ ਬਾਈ ਕਿੱਥੋਂ ਤੱਕ?
ਦੇ ਦਾਂਗੇ 90 90 ਜੀ।
ਠੀਕ ਆ, 90 90 ਤੱਕ।
ਹਾਂਜੀ।
ਠੀਕ ਆ। ਨੰਬਰ ਬੋਲ ਦੇ ਬਾਈ ਆਪਣਾ।
90412 35612।
90412 35612। ਠੀਕ ਆ। ਪਿੰਡ ਕੁੱਲਰੀਆਂ, ਜ਼ਿਲ੍ਹਾ mansa. ਪਹਿਲੇ ਸੂਏ ਆ ਬਾਈ, 1.10 ਮੰਗਦੇ ਆ। ਬਾਕੀ ਬਾਈ ਕਹਿੰਦੇ 90 ਤੱਕ ਦੇ ਦਿਆਂਗੇ ਆਪਾਂ। ਬਾਕੀ ਤੁਸੀਂ ਫੋਨ ਤੇ ਜਿਹੜੀ ਗੱਲਬਾਤ ਕਰ ਸਕਦੇ ਹੋ। 11 ਲੀਟਰ ਬਾਈ ਦੁੱਧ ਜਿਹੜਾ ਦੱਸ ਦਿਆਂਗੇ, ਤੁਸੀਂ ਤਸੱਲੀ ਨਾਲ ਚਵਾ ਕੇ ਘਰੋਂ ਲਿਆ ਸਕਦੇ ਹੋ ਬਾਈਆਂ ਤੋਂ।